ਹੁਣ ਬਈ ਜਿਹੜੇ ਪਾਸੇ ਵੇਖੀਏ, ਕਾਲੀ ਥਾਰ ਵਾਲੀ ਬੀਬੀ, ਕਾਲੀ ਥਾਰ ਵਾਲੀ ਬੀਬੀ, 17 ਗ੍ਰਾਮ ਫੜਿਆ ਗਿਆ, ਰੀਲਾਂ ਪਾਉਂਦੀ ਸੀ, ਫਲਾਣਾ ਕਰਦੀ ਸੀ, ਢਮਕਾਣਾ ਕਰਦੀ ਸੀ। ਹੁਣ ਕਾਲੀ ਥਾਰ ਵਾਲੀ ਬੀਬੀ ਤਾਂ ਸਾਰਿਆਂ ਨੇ ਦੇਖ ਲਈ, ਤੁਸੀਂ ਵੀ ਦੇਖ ਲਈ, ਮੈਂ ਵੀ ਦੇਖ ਲਈ। ਪਰ ਗੱਲ ਸੋਚਣ ਵਾਲੀ ਇਹ ਆ ਵੀ ਜੇ ਕਾਲੀ ਥਾਰ ਵਾਲੀ ਬੀਬੀ ਨੇ 1.5-2 ਕਰੋੜ ਦੀ ਕੋਠੀ ਬਣਾ ਲਈ, ਚੰਗੀਆਂ ਥਾਰਾਂ ਲੈ ਲਈਆਂ, ਚੰਗੀਆਂ ਮਹਿੰਗੀਆਂ ਘੜੀਆਂ, ਚੰਗਾ ਸੋਨਾ ਬਣਾ ਲਿਆ, ਟੌਪ ਦੀਆਂ ਕਲੋਨੀਆਂ 'ਚ ਪਲਾਟ ਲੈ ਲਏ, ਇਹ ਕੰਮ ਫਿਰ ਕੱਲੀ ਬੀਬੀ ਤਾਂ ਨਹੀਂ ਇਹ ਕਰ ਸਕਦੀ। ਨਾ, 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 ਨਾ। ਇਹ ਬੀਬੀ ਨੂੰ ਤਾਂ ਮੋਹਰਾ ਬਣਾਇਆ ਗਿਆ ਕਿਉਂਕਿ ਇਹ ਔਰਤ ਸੀਗੀ। ਜਿਹੜੇ ਇਹਦੇ ਪਿੱਛੇ ਕੰਮ ਕਰਨ ਵਾਲੇ ਵੱਡੇ ਮਗਰਮੱਛ ਆ ਬਈ, ਉਹਨਾਂ ਤੱਕ ਤਾਂ ਕੋਈ ਪਹੁੰਚਿਆ ਹੀ ਨਹੀਂ ਤੇ ਨਾ ਕੋਈ ਪਹੁੰਚ ਸਕਦਾ। ਜਿਹੜੇ ਇਸ ਬੀਬੀ ਦੇ ਪਿੱਛੇ ਮਗਰਮੱਛ ਵੱਡੇ ਬੈਠੇ ਆ ਨਾ, ਜਿਹੜੇ ਕਿ ਕਦੇ ਸਾਹਮਣੇ ਨਹੀਂ ਆਏ ਤੇ ਨਾ ਹੀ ਉਹ ਆਉਣੇ ਆ। ਇਹ ਬੀਬੀ ਤਾਂ ਉਹਨਾਂ ਨੇ ਅੱਗੇ ਰੱਖੀ ਸੀ ਵੀ ਚੱਲ ਅਸੀਂ ਤੇਰੇ ਪਿੱਛੇ ਆ। ਇਹਦੇ ਕੋਲ ਤਾਂ ਕੰਮ ਕਰਵਾਇਆ ਜਾਂਦਾ ਸੀਗਾ। ਕੰਮ ਕਰਾਉਣ ਵਾਲੇ ਕੌਣ ਸੀਗੇ? ਵੱਡੇ ਸਪਲਾਇਰ ਕੌਣ ਸੀਗੇ? ਉਹ ਤਾਂ ਬਈ ਸਾਹਮਣੇ ਨਹੀਂ ਆਏ, ਉਹਨਾਂ ਦਾ ਨਾਂ ਤਾਂ ਹਜੇ ਤੱਕ ਸਾਹਮਣੇ ਆਇਆ ਹੀ ਨਹੀਂਗਾ। ਆਪਾਂ ਉਹੋ ਜਿਹੇ ਆਪਾਂ ਵੀ ਆਖਿਆ, ਦੇਖੋ ਜੀ, ਆਹ ਬੀਬੀ 17 ਗ੍ਰਾਮ ਚਿੱਟੇ ਨਾਲ ਫੜੀ ਗਈ, ਇਹਦੀ ਚੰਗੀ ਲਗਜ਼ਰੀ ਕੋਠੀ ਬਣੀ ਸੀ, ਥਾਰਾਂ ਚੱਕੀ ਫਿਰਦੀ ਆ। ਅਸਲ ਦੇ ਵਿੱਚ ਉਹ ਬੀਬੀ ਤੋਂ ਕੰਮ ਕਰਾਇਆ ਜਾਂਦਾ ਸੀਗਾ, ਸਪਲਾਈ ਕਰਾਈ ਜਾਂਦੀ ਸੀ, ਕਿਉਂਕਿ ਇੱਕ ਤਾਂ ਉਹਦੇ ਖਾਕੀ ਵਰਦੀ ਪਾਈ ਸੀ, ਦੂਜੀ ਉਹ ਔਰਤ ਸੀ। ਠੀਕ ਆ, ਖਾਕੀ ਵਰਦੀ ਪਾਈ ਹੋਵੇ, ਔਰਤ ਹੋਵੇ, ਉਹਦੀ ਤਲਾਸ਼ੀ ਕਿਹਨੇ ਕਰਨੀ ਸੀ? ਨਾਲ ਉਹਦੇ ਐਂਬੂਲੈਂਸ ਹੁੰਦਾ ਸੀਗਾ, ਐਂਬੂਲੈਂਸ ਦੇ ਵਿੱਚ ਸਾਰੀ ਸਪਲਾਈ ਹੁੰਦੀ ਸੀਗੀ, ਐਂਬੂਲੈਂਸ ਨੂੰ ਕੋਈ ਹੱਥ ਨਹੀਂ ਸੀ ਕਰਦਾ। ਪਰ ਇਹਦੇ ਪਿੱਛੇ ਜਿਹੜੇ ਮਾਸਟਰਮਾਈਂਡ ਬੰਦੇ ਸੀਗੇ ਬਾਈ, ਉਹ ਬੰਦੇ ਹੋਰ ਸੀਗੇ, ਬਾਹਲੇ ਤਕੜੇ ਬੰਦੇ ਸੀਗੇ। ਉਹ ਨਾ ਤਾਂ ਹੱਥ ਆਏ ਆ ਤੇ ਨਾ ਹੀ ਉਹ ਹੱਥ ਆਉਣੇ ਆ। ਇਹ ਸੋਸ਼ਲ ਮੀਡੀਆ ਤੇ ਚਾਰ ਕੁ ਦਿਨ ਹਊਆ ਬਣੂਗਾ, ਠੀਕ ਹੈ, ਸੋਸ਼ਲ ਮੀਡੀਆ ਤੇ ਚਾਰ ਕੁ ਦਿਨ ਖਬਰਾਂ ਚੱਲਣਗੀਆਂ, ਉਸ ਤੋਂ ਬਾਅਦ ਇਹ ਕੰਮ ਪੈ ਜਾਊਗਾ ਬਸਤੇ ਦੇ ਵਿੱਚ ਤੇ ਹੌਲੀ ਹੌਲੀ ਇਹ ਕੰਮ ਠੰਡਾ ਹੋ ਜਾਊਗਾ, ਹੌਲੀ ਹੌਲੀ ਇਹ ਬੀਬੀ ਬਾਹਰ ਵੀ ਆ ਜਾਊਗੀ। ਘਰ ਸਿਰਫ ਕਿਹਨਾਂ ਦੇ ਢਾਏ ਗਏ ਆ? ਜਿਹੜੇ ਛੋਟੇ ਮੋਟੇ ਕੰਮ ਕਰਦੇ ਸੀਗੇ, ਕੋਈ 5000 ਦਾ ਚਿੱਟਾ ਵੇਚ ਲੈਂਦਾ ਸੀ, ਕੋਈ 10,000 ਦਾ ਚਿੱਟਾ ਵੇਚ ਲੈਂਦਾ ਸੀਗਾ। ਘਰ ਸਿਰਫ ਢਾਏ ਗਏ ਆ ਗਰੀਬ ਬੰਦਿਆਂ ਦੇ, ਗਰੀਬਾਂ ਦੇ, ਜਿਹੜੇ ਕਿ ਚਿੱਟਾ ਵੇਚਦੇ ਸੀਗੇ। ਉਹ ਬੰਦੇ ਤਾਂ ਸਾਹਮਣੇ ਨਹੀਂ ਆਏ, ਉਹਨਾਂ ਦੇ ਘਰਾਂ ਦੇ ਤਾਂ ਪੀਲਾ ਪੰਜਾ ਚੱਲੇ ਹੀ ਨਹੀਂ। ਜਿਹੜੇ ਕਿ ਵੱਡੇ ਮਗਰਮੱਛ ਸੀ, ਜਿਹੜੇ ਕਿ ਪੰਜਾਬ ਦੇ ਵਿੱਚ ਚਿੱਟੇ ਦੀ ਸਪਲਾਈ ਕਰਦੇ ਸੀ, ਜਿਹੜੇ ਕਿ ਵੱਡੇ ਸਪਲਾਇਰ ਆ, ਜਿਹੜੇ ਕਿ ਵੱਡੀ ਸਪਲਾਈ ਕਰਦੇ ਆ, ਲੱਖਾਂ ਕਰੋੜਾਂ ਦੇ ਵਿੱਚ ਜਿਹੜੇ ਚਿੱਟੇ ਦੀ ਸਪਲਾਈ ਕਰਦੇ ਆ, ਉਹ ਬੰਦਿਆਂ ਦੇ ਘਰਾਂ ਦੇ ਪੀਲਾ ਪੰਜਾ ਚੱਲਿਆ? ਉਹ ਬੰਦੇ ਲੱਭੇ ਕਿ ਉਹ ਬੰਦੇ ਕੌਣ ਨੇ? ਹੋਰ ਜਿਹੜੇ ਬੰਦੇ ਆ ਗਰੀਬ ਨੇ, ਜਿਨ੍ਹਾਂ ਦੇ ਘਰ ਢਾਹ ਤੇ, ਹੋਰ ਕੀ ਦੱਸੋ ਵੀ ਇਹ ਬੰਦੇ ਸਿੱਧਾ ਚਿੱਟਾ ਮੰਗਾ ਲੈਂਦੇ ਸੀਗੇ, ਜਾਂ ਇਹ ਬੰਦਿਆਂ ਦੀ ਔਕਾਤ ਹੈਗੀ ਸੀ ਵੀ ਇਹ ਸਿੱਧਾ ਕਿਲੋਆਂ ਦੇ ਹਿਸਾਬ ਨਾਲ ਚਿੱਟਾ ਬਾਰਡਰ ਤੋਂ ਟਪਾ ਕੇ ਲੈ ਆਉਣ, ਜਾਂ ਹੋਰ ਥਾਵਾਂ ਤੋਂ ਜਿੱਥੋਂ ਚਿੱਟਾ ਆਉਂਦਾ ਹੋਊਗਾ ਵੀ ਉੱਥੋਂ ਚਿੱਟਾ ਸਿੱਧਾ ਮੰਗਵਾ ਲੈਂਦੇ ਹੋਣ? ਇਹ ਤਾਂ ਵਿਚਾਰੇ ਛੋਟੀਆਂ ਡੱਡੀਆਂ ਸੀਗੀਆਂ ਵੀ ਜਿਨ੍ਹਾਂ ਨੇ 5000 ਦਾ ਚਿੱਟਾ ਲੈ ਕੇ ਵੇਚਤਾ ਜਾਂ 20,000 ਦਾ ਚਿੱਟਾ ਲੈ ਕੇ ਵੇਚਤਾ ਜਾਂ 50,000 ਦਾ ਚਿੱਟਾ ਲੈ ਕੇ ਵੇਚ ਲੈਂਦੇ ਹੋਣਗੇ। ਜਿਹੜੇ ਬੰਦੇ ਲੱਖਾਂ ਜਾਂ ਕਰੋੜਾਂ ਰੁਪਈਆਂ ਦੀ ਡੀਲ ਕਰਕੇ ਚਿੱਟਾ ਪੰਜਾਬ 'ਚ ਲਿਆਉਂਦੇ ਸੀਗੇ, ਉਹ ਤਾਂ ਇੱਕ ਵੀ ਬੰਦਾ ਨਹੀਂ ਫੜਿਆ ਗਿਆ।
ਉਹ ਤਾਂ ਇੱਕ ਵੀ ਬੰਦੇ ਦੇ ਘਰ ਤੇ ਪੀਲਾ ਪੰਜਾ ਨਹੀਂ ਚੱਲਿਆ ਗਿਆ। 10-15 ਗਰੀਬਾਂ ਦੇ ਘਰ ਢਾਹ ਤੇ, ਜਿਹੜੇ ਕਿ ਪਿੰਡ ਦੇ ਵਿੱਚ ਆਮ ਚਿੱਟਾ ਵੇਚਣ ਵਾਲੇ ਸੀਗੇ। ਪਰ ਜਿਹੜੇ ਉਹਨਾਂ ਦੇ ਪਿੱਛੇ ਸੀਗੇ, ਜਿੱਥੋਂ ਉਹ ਚਿੱਟਾ ਖਰੀਦ ਕੇ ਲਿਆਉਂਦੇ ਸੀਗੇ, ਕੀ ਉਹਨਾਂ ਤੱਕ ਪੜਤਾਲਾਂ ਹੋਈਆਂ, ਜਾਂਚ ਹੋਈ ਵੀ ਉਹ ਬੰਦੇ ਕੌਣ ਸੀਗੇ? ਨਹੀਂ ਹੋਏ ਤੇ ਨਾ ਹੀ ਉਹ ਜਾਂਚ ਹੋਣੀ ਹੈ ਕਦੇ ਵੀ। ਉਸੇ ਤਰ੍ਹਾਂ ਬੀਬੀ ਕਾਲੀ ਥਾਰ ਵਾਲੀ ਕਾਬੂ ਆ ਗਈ, ਠੀਕ ਆ, ਇਹ ਅੜਿੱਕੇ ਆ ਗਈ ਪੁਲਿਸ ਦੇ। ਹੋ ਸਕਦਾ ਕਿ ਉਹਨਾਂ ਬੰਦਿਆਂ ਨਾਲ ਇਹਦੀ ਅਣਬਣ ਹੋਈ ਹੋਵੇ, ਹੋ ਸਕਦਾ ਹੈ ਉਹਨਾਂ ਨਾਲੋਂ ਅਲੱਗ ਕੰਮ ਕਰਨ ਲੱਗ ਗਈ ਹੋਵੇ, ਅਗਲੇ ਨੇ ਫਸਾਤੀ, ਚੱਕ ਤੇ ਚੌਂਟੇ। ਪਰ ਇਹਦੇ ਪਿੱਛੇ ਕੌਣ ਆ, ਇਹਦਾ ਮਾਸਟਰਮਾਈਂਡ ਕੌਣ ਆ, ਇਸ ਬੀਬੀ ਨੂੰ ਚਲਾਉਣ ਵਾਲਾ ਕੌਣ ਆ, ਕਿਹਦੀ ਸ਼ਹਿ ਤੇ ਇਹ ਉੱਡਦੀ ਸੀ, ਕਿਹਦਾ ਇਹਦੀ ਪਿੱਠ ਤੇ ਥਾਪੜਾ ਸੀ, ਜਿਹਦੀ ਬਦੌਲਤ ਤੇ ਇਹ ਚਿੱਟੇ ਦੀ ਸਪਲਾਈ ਕਰਦੀ ਸੀ, ਇਹਨੇ ਕਰੋੜਾਂ ਦੀ ਪ੍ਰਾਪਰਟੀ ਬਣਾਈ, ਉੱਥੋਂ ਤੱਕ ਨਹੀਂ ਕੋਈ ਪਹੁੰਚਿਆ ਤੇ ਨਾ ਹੀ ਕੋਈ ਪਹੁੰਚ ਸਕਦਾ। ਰੀਲਾਂ ਦੇਖੀਆਂ ਨੇ, ਰੀਲਾਂ ਵਿੱਚ ਇਹਦੀ ਮਾਤਾ ਵੀ ਦੇਖੀ, ਇਹਦਾ ਪਿਓ ਵੀ ਦੇਖਿਆ। ਕੀ ਇਹਦੇ ਮਾਂ ਪਿਓ ਨੂੰ ਨਹੀਂ ਸੀ ਪਤਾ ਵੀ ਸਾਡੀ ਕੁੜੀ ਇੱਕ ਕਾਂਸਟੇਬਲ ਆ, 50-60 ਹਜ਼ਾਰ ਦੀ ਤਨਖਾਹ, ਥਾਰਾਂ ਚੱਕੀ ਫਿਰਦੀ ਆ 35-40 ਲੱਖ ਦੀਆਂ, ਵਰਨਾ ਚੱਕੀ ਫਿਰਦੀ ਆ, ਲੱਖ ਲੱਖ ਦੀ ਗੁੱਟ ਤੇ ਘੜੀ ਬੰਨ੍ਹੀ ਆ, ਚੰਗਾ ਸੋਨਾ ਪਾਈ ਫਿਰਦੀ ਆ, ਠੀਕ ਆ, ਕੋਠੀ 'ਚ ਇਕੱਲੀ ਰਹਿੰਦੀ ਆ, ਇੰਨੀ ਐਸ਼ਪਰਸਤੀ ਕਰਦੀ ਆ, 50-60 ਹਜ਼ਾਰ ਤੇ ਇੰਨਾ ਕੁਝ ਕਿੱਥੋਂ ਲੈ ਆਈ ਇਹ? ਕਹਿਣ ਦਾ ਮਤਲਬ ਇਹ ਆ ਕਿ ਪਤਾ ਸਾਰਿਆਂ ਨੂੰ ਹੀ ਸੀ, ਘਰਦਿਆਂ ਨੂੰ ਵੀ ਪਤਾ ਸੀ ਵੀ ਸਾਡੀ ਕੁੜੀ ਦਾ ਕਾਰੋਬਾਰ ਕੀ ਆ। ਪਰ ਇਸ ਬੀਬੀ ਦੇ ਪਿੱਛੇ ਜਿਹੜੇ ਬੰਦੇ ਸੀਗੇ, ਉਹ ਤਗੜੇ ਸੀਗੇ, ਤਰਨਾਟ ਸੀਗੇ। ਇਸ ਬੀਬੀ ਨੂੰ ਉਹਨਾਂ ਦਾ ਆਸਰਾ ਸੀ, ਇਹ ਕਹਿੰਦੀ ਪਰਵਾਹ ਹੀ ਕੋਈ ਨਹੀਂ, ਆਪਾਂ ਨੂੰ ਹੱਥ ਕੌਣ ਪਾ ਲੂਗਾ। ਪਰ ਇਸ ਬੀਬੀ ਨੂੰ ਇਹ ਭੁੱਲ ਗਿਆ ਵੀ ਜਿਹੜੇ ਬੰਦੇ ਬਿਜ਼ਨਸਮੈਨ ਬੰਦੇ ਹੁੰਦੇ ਆ, ਦੋ ਨੰਬਰ ਦੇ ਕੰਮ ਵਾਲੇ ਬੰਦੇ ਹੁੰਦੇ ਆ, ਉਹ ਸਿਰਫ ਆਪਦੇ ਕੰਮ ਤੱਕ ਮਤਲਬ ਰੱਖਦੇ ਆ। ਜਦੋਂ ਉਹਨਾਂ ਦਾ ਕੰਮ ਨਿਕਲ ਜਾਂਦਾ, ਮੁੜ ਕੇ ਉਹ ਧੱਕਾ ਮਾਰਦੇ ਵੀ ਜਾ ਸਾਡੇ ਰਾਹ ਚੋਂ ਪਾਸੇ ਹੋ ਜਾ। ਇਸ ਬੀਬੀ ਨੂੰ ਮੋਹਰਾ ਬਣਾ ਕੇ ਉਹਨਾਂ ਨੇ ਆਪ ਦਾ ਲੱਖਾਂ ਕਰੋੜਾਂ ਦਾ ਇਹਦੇ ਕੋਲੋਂ ਕੰਮ ਕਰਾਇਆ ਹੋਊਗਾ। ਕੁਛ ਵਿੱਚੋਂ ਚਮਚਾ ਇਹਨੂੰ ਵੀ ਦੇ ਦਿੱਤਾ, ਉਸ ਚਮਚੇ ਨਾਲ ਇਹਨੇ ਕੋਠੀਆਂ ਪਾ ਲੀਆਂ, ਗੱਡੀਆਂ ਲੈ ਲੀਆਂ। ਪਰ ਹੁਣ ਇਸ ਬੀਬੀ ਨਾਲ ਕੀ ਹੋਣਾ, ਇਹ ਤਾਂ ਰੱਬ ਜਾਣਦਾ। ਪਰ ਇਹਦੀ ਕੋਠੀ ਹਜੇ ਸਲਾਮਤ ਖੜ੍ਹੀ ਹੈ, ਕਹਿੰਦੇ ਕਦੇ ਹਜੇ ਤੱਕ ਇਹਦੀ ਕੋਈ ਜਾਇਦਾਦ ਜ਼ਬਤ ਨਹੀਂ ਹੋਈ। ਹੁਣ ਖਬਰਾਂ 'ਚ ਇਹ ਵੀ ਗੱਲਾਂ ਆਈਆਂ ਵੀ ਹੁਣ ਜੀ ਦੇਖੋ ਇਨਕੁਆਇਰੀ ਚੱਲ ਰਹੀ ਆ, ਹੁਣ ਜਾਂਚ ਚੱਲੂਗੀ ਵੀ ਜਿਹੜੀ ਇਹਦੀ ਪ੍ਰਾਪਰਟੀ ਲੀਗਲ ਤਰੀਕੇ ਨਾਲ ਬਣੀ ਆ ਜਾਂ ਅਨਲੀਗਲ ਤਰੀਕੇ ਨਾਲ ਬਣੀ ਆ, ਉਹਦੀ ਜਾਂਚ ਪੜਤਾਲ ਹੋਊਗੀ, ਫਿਰ ਉਹ ਤੇ ਇਨਕੁਆਇਰੀ ਹੋਊਗੀ। ਹੁਣ ਇਹ ਤਾਂ ਗੱਲ ਸਾਫ਼ ਹੀ ਆ ਵੀ 50-60 ਹਜ਼ਾਰ ਤਨਖਾਹ ਬੀਬੀ ਦੀ, ਠੀਕ ਆ, ਦੋ ਕਾਲੀਆਂ ਥਾਰਾਂ, ਵਰਨਾ ਗੱਡੀ, ਚੰਗੀ ਗੁੱਟ ਤੇ ਘੜੀ, ਚੰਗੀਆਂ ਚੈਨਾਂ, ਤੇ ਇਹ ਸਾਰਾ ਅਨਲੀਗਲ ਹੀ ਆ। ਇਹ ਕਿਵੇਂ ਲੀਗਲ ਹੋ ਸਕਦਾ? ਇਹ ਸਾਰੀ ਦੋ ਨੰਬਰ ਦੀ ਕਮਾਈ ਨਾਲ ਬਣਿਆ ਹੋਇਆ। ਇੱਥੇ 50-50 ਕਿੱਲਿਆਂ ਵਾਲੇ ਜਾ ਕੇ ਜ਼ਿਮੀਂਦਾਰ ਦੇਖੋ, ਕੋਠੀਆਂ ਵਿਚਾਰਿਆਂ ਨੇ ਪਾ ਲੀਆਂ, ਹਜੇ ਘਰਾਂ ਨੂੰ ਰੰਗ ਨਹੀਂ ਹੋਇਆ ਉਹਨਾਂ ਦੇ, ਲਿਮਟਾਂ ਤੋਂ ਡਿਫਾਲਟਰ ਹੋਏ ਫਿਰਦੇ ਆ, ਟਰੈਕਟਰਾਂ ਦੇ ਲੋਨ ਚੱਲੀ ਜਾਂਦੇ ਆ। 50 ਕਿੱਲਿਆਂ ਵਾਲੇ ਬੰਦੇ ਦੇ ਸਿਰ ਤੇ ਲਿਮਟਾਂ ਨੇ 60, 70, 70 ਲੱਖ ਦੀਆਂ, ਤੇ 50,000 ਲੈਣ ਵਾਲੀ ਐਡੀ 2 ਕਰੋੜ ਦੀ ਕੋਠੀ ਵੀ ਬਣਾ ਗਈ, ਥਾਰਾਂ ਵੀ ਬਣਾ ਗਈ। ਤੇ ਹਜੇ ਵੀ ਇਹ ਗੱਲ ਖਬਰਾਂ 'ਚ ਆਈ ਜਾਂਦੀ ਆ ਵੀ ਹਜੇ ਜਾਂਚ ਹੋਊਗੀ ਵੀ ਕਿਹੜੀ ਪ੍ਰਾਪਰਟੀ ਦੀ ਲੀਗਲ ਆ, ਕਿਹੜੀ ਅਨਲੀਗਲ ਆ। ਕਮਾਲ ਦੀ ਗੱਲ ਆ। ਫਿਰ ਜਾਂਚ ਦੇ ਵਿੱਚ ਤਾਂ ਸਾਰਾ ਕੁਝ ਲੀਗਲ ਵੀ ਹੋ ਸਕਦਾ।
ਸਾਰਾ ਕੁਝ ਦਿਸ ਰਿਹਾ, ਪਰ ਹਜੇ ਜਾਂਚ ਹੋਊਗੀ ਉਹ ਲੀਗਲ ਆ ਜਾਂ ਅਨਲੀਗਲ ਆ। ਅਸਲ ਦੇ ਵਿੱਚ ਜਿਹੜੀ ਇਹ ਕਾਲੀ ਥਾਰ ਵਾਲੀ ਕਾਂਸਟੇਬਲ ਹੱਥ ਆਈ ਆ, ਇਹ ਤਾਂ ਸਿਰਫ ਇੱਕ ਛੋਟੀ ਜਿਹੀ ਡੱਡੀ ਸੀਗੀ, ਪਰ ਇਹਦੇ ਪਿੱਛੇ ਜਿਹੜੇ ਮਗਰਮੱਛ ਨੇ ਉਹ ਕਦੇ ਹੱਥ ਨਹੀਂ ਆਉਣੇ, ਨਾ ਹੀ ਉਹਨਾਂ ਨੂੰ ਕੋਈ ਹੱਥ ਪਾ ਸਕਦਾ ਤੇ ਨਾ ਹੀ ਕਿਸੇ ਦੀ ਪਾਉਣ ਦੀ ਜੁਰਤ ਹੈਗੀ ਆ। ਨਾ ਇਹਨਾਂ ਦੀਆਂ ਕੋਠੀਆਂ ਤੇ ਅੱਜ ਪੀਲਾ ਪੰਜਾ ਚੱਲੇ, ਨਾ ਕੱਲ੍ਹ ਚੱਲੇ। ਸਿਰਫ ਛੋਟੇ ਲੋਕਾਂ ਨੂੰ ਦਬਾਇਆ ਜਾਂਦਾ, ਮਰੇ ਨੂੰ ਹੋਰ ਇੱਥੇ ਮਾਰਿਆ ਜਾਂਦਾ, ਗਰੀਬ ਨੂੰ ਇੱਥੇ ਹਰ ਕੋਈ ਕੁੱਟ ਲੈਂਦਾ। ਸਵਾਦ ਉਦੋਂ ਆਉਂਦਾ ਜਦੋਂ ਤਗੜੀ ਅਸਾਮੀ ਦੇ ਗੁਲਾਮੇ ਨੂੰ ਹੱਥ ਪਾਇਆ ਜਾਵੇ, ਤੇ ਓਨੀ ਬਈ ਇੱਥੇ ਕਿਸੇ ਦੀ ਜੁਰਤ ਨਹੀਂ ਹੈਗੀ ਕਿ ਕੋਈ ਤਗੜੇ ਮਗਰਮੱਛਾਂ ਨੂੰ ਹੱਥ ਪਾ ਲੇ। ਪੰਜਾਬ ਚੋਂ ਚਿੱਟਾ ਮੇਰੇ ਹਿਸਾਬ ਨਾਲ ਵੀ ਕਦੇ ਖਤਮ ਹੋ ਹੀ ਨਹੀਂ ਸਕਦਾ ਯਾਰ, ਕਦੇ ਨਹੀਂ ਖਤਮ ਹੋ ਸਕਦਾ। ਸਿਰਫ ਕਿਹਨਾਂ ਨੂੰ ਫੜਿਆ ਜਾਂਦਾ? ਜਿਹੜੇ ਛੋਟੇ ਛੋਟੇ ਆ ਵਿਚਾਰੇ, ਜਿਹੜੇ ਕਿ 5-10 ਹਜ਼ਾਰ ਦਾ ਚਿੱਟਾ ਵੇਚਦੇ ਹੋਣਗੇ, ਜਿਹੜੇ ਕਿ ਆ ਮੈਡੀਕਲਾਂ ਤੇ ਮਾੜੀਆਂ ਮੋਟੀਆਂ ਗੋਲੀਆਂ ਵੇਚਦੇ ਹੋਣਗੇ। ਪਰ ਉਹਨਾਂ ਦੇ ਪਿੱਛੇ ਬੰਦੇ ਕੌਣ ਨੇ ਜਿਹੜੇ ਕਿ ਉਹਨਾਂ ਤੋਂ ਇਹ ਕੰਮ ਕਰਵਾ ਰਹੇ ਆ, ਧੰਦਾ ਕਰਵਾ ਰਹੇ, ਜਿਹੜੇ ਲੱਖਾਂ ਕਰੋੜਾਂ ਦਾ ਚਿੱਟਾ ਲਿਆ ਕੇ ਪੰਜਾਬ 'ਚ ਸਿੱਟਦੇ ਆ, ਉਹ ਕੌਣ ਨੇ? ਜੇ ਉਹ ਬੰਦੇ ਫੜ ਲਏ ਜਾਣ ਤਾਂ ਛੋਟਿਆਂ ਨੂੰ ਤਾਂ ਫੜਨ ਦੀ ਲੋੜ ਹੀ ਨਹੀਂ। ਜਦੋਂ ਪਿੱਛੋਂ ਹੀ ਸਪਲਾਈ ਹੋ ਜੇ ਬੰਦ, ਜਦੋਂ ਮੋਗਾ ਹੀ ਬੰਦ ਹੋ ਜੇ, ਫਿਰ ਖਾਲੇ 'ਚ ਪਾਣੀ ਕਿੱਥੋਂ ਆ ਜੂ? ਜੇ ਮੋਗਾ ਨਹੀਂ ਬੰਦ ਕਰਨਾ, ਪਿੱਛੋਂ ਨਹਿਰ ਹੀ ਜੇ ਬੰਦ ਕਰ ਦਿਓ ਤਾਂ ਚਿੱਟੇ ਵਾਲੀ, ਤੇ ਆਪੇ ਨਾ ਮੋਗਿਆਂ 'ਚ ਚਿੱਟਾ ਵਗੇ ਨਾ ਖਾਲਿਆਂ 'ਚ ਆਵੇ। ਕਹਿਣ ਦਾ ਮਤਲਬ ਇਹ ਆ ਵੀ ਜੇ ਵੱਡੇ ਮਗਰਮੱਛ ਫੜ ਲਓ, ਫਿਰ ਪੰਜਾਬ 'ਚ ਚਿੱਟਾ ਆਵੇ ਹੀ ਨਾ। ਜੇ ਪੰਜਾਬ 'ਚ ਚਿੱਟਾ ਨਾ ਆਊਗਾ ਤਾਂ ਫਿਰ ਛੋਟੇ ਛੋਟੇ ਬੰਦੇ ਜਿਹੜੇ ਘਰਾਂ 'ਚ ਜਾਂ ਪਿੰਡਾਂ 'ਚ ਆਮ ਸਪਲਾਈ ਕਰਦੇ ਆ, ਉਹ ਕਿੱਥੋਂ ਕਰ ਲੈਣਗੇ? ਉਹ ਤਾਂ ਆਪੇ ਹੀ ਖਤਮ ਹੋ ਜਾਣਗੇ। ਪਰ ਫੜਿਆ ਕਿਹਨਾਂ ਨੂੰ ਜਾਂਦਾ? ਛੋਟੀਆਂ ਛੋਟੀਆਂ ਡੱਡੀਆਂ ਨੂੰ। ਵੱਡੇ ਡੱਡੂਆਂ ਨੂੰ, ਵੱਡੇ ਮਗਰਮੱਛਾਂ ਨੂੰ ਕੋਈ ਹੱਥ ਹੀ ਨਹੀਂ ਪਾਉਂਦਾ। ਉਹੀ ਕੰਮ ਆ ਬੀਬੀ ਦਾ, ਇਹ ਛੋਟੀ ਜਿਹੀ ਡੱਡੀ ਫੜ ਲਈ, ਸਾਰੇ ਪੰਜਾਬ 'ਚ ਪੁਲਿਸ ਕਾਂਸਟੇਬਲ ਫੜੀ ਗਈ, ਥਾਰ ਦੇ ਵਿੱਚ 17 ਗ੍ਰਾਮ ਚਿੱਟਾ ਫੜਿਆ ਗਿਆ। ਆਪਾਂ ਇਹ ਨਹੀਂ ਕਹਿੰਦੇ ਵੀ ਇਹਨੇ ਚੰਗਾ ਕੰਮ ਕਰਿਆ, ਕੰਮ ਤਾਂ ਇਹ ਮਾੜਾ ਹੀ ਕਰਦੀ ਸੀ, ਪਰ ਇਹਦੇ ਪਿੱਛੇ ਜਿਹੜੇ ਬੰਦੇ ਸੀਗੇ ਉਹ ਬੰਦਿਆਂ ਤੱਕ ਤਾਂ ਹਜੇ ਤੱਕ ਨਾ ਕੋਈ ਪਹੁੰਚਿਆ, ਨਾ ਕੋਈ ਪਹੁੰਚ ਸਕਦਾ। ਬਾਕੀ ਕੋਈ ਸ਼ਬਦ ਵੱਧ ਘੱਟ ਹੋ ਗਿਆ ਤੇ ਮਾਫੀ ਚਾਹੁੰਦੇ ਆ। ਵੀਡੀਓ ਦੱਬ ਕੇ ਸ਼ੇਅਰ ਕਰ ਦਿਓ।